ਮੋਟਰ ਚੱਲਦੀ ਹੋਵੇ। ਏਦਾਂ ਠੰਡਾ। ਉਹ ਅਮਰੂਦ ਦਾ ਬੂਟਾ, ਉੱਥੋਂ ਮੈਂ ਅਮਰੂਦ ਏਦਾਂ ਅੰਬ ਦੀ ਛਾਂ ਵੀ ਠੰਡੀ ਤੇ ਇੱਕ ਜਵਾਕੜਾ ਆ ਬੱਝਾ ਈ ਆ। ਕਿਉਂ ਬਈ ਜੂਲੀ, ਕਿੱਦਾਂ? ਹੈਂ? ਇਹ ਪੱਠਾ ਰੱਖਿਆ ਇੱਕ। ਹੈਂ? ਠੰਡੀ ਥਾਂ ਬੈਠਾ ਨੇ ਮੈਂ। ਮਿੱਤਰੋ, ਲਾਈਕ ਕਰ ਦਿਆ ਕਰੋ ਤੇ ਚੈਨਲ ਮਜ਼ੇਦਾਰ ਵੀਡੀਓ ਪਾਉਣ ਦਾ ਤੇ ਖੁਸ਼ ਹੋਣ ਸਾਰੇ। ਤੇ ਪਿੰਡ ਦੀਆਂ ਚੀਜ਼ਾਂ ਵੀ ਵਿਖਾਉਣੀਆਂ। ਸ਼ਹਿਰ ਸ਼੍ਰੀ ਅੰਮ੍ਰਿਤਸਰ ਜਿੱਦਣ ਗਿਆ ਉਦਣ ਵਿਖਾਵਾਂਗੇ। ਕਿਉਂ ਵੀ ਪੱਠਿਆ? ਹੈਂ? ਹੈਂ, ਹੈਂ? ਕਿੱਦਾਂ? ਨਜ਼ਾਰੇ ਲੈਣ ਡਿਆ ਕਿ ਨਹੀਂ? ਚੱਲ ਬਹਿ ਜਾ। ਲਓ ਜੀ ਮਿੱਤਰੋ, ਹੋਰ ਗੱਲਬਾਤ ਕਰਦੇ ਆਂ। ਹੋਰ ਵੀਰ, ਇਹ ਸਾਰੇ ਭਰਾ ਨੂੰ ਬੇਨਤੀ ਇਹ ਆ ਕਿ ਮਜ਼ੇਦਾਰ ਵੀਡੀਓ ਵੇਖੋ, ਖੁਸ਼ ਰਹੋ ਤੇ ਖੁਸ਼ ਰੱਖੋ। ਬਾਕੀ ਨਸ਼ਾ ਬਹੁਤ ਜ਼ਿਆਦਾ ਫੈਲਿਆ, ਨਸ਼ੇ ਤੋਂ ਦੂਰ ਰਹੋ। ਨਸ਼ਾ ਜੇ ਕਰਨਾ, ਰੋਟੀ ਦਾ ਕਰੋ, ਕੰਮ ਦਾ ਕਰੋ, ਤੇ ਲੋਕਾਂ ਨੂੰ ਖੁਸ਼ ਰੱਖਣ ਦਾ ਕਰੋ। ਕਰਕੇ ਸਾਰੇ ਨਸ਼ੇ ਵੇਖ ਲਓ, ਪਰ ਮਿਲਣਾ ਕੱਖ ਨਹੀਂ ਗਾ, ਤੇ ਜ਼ਿਆਦਾ ਹੀ ਆ। ਤੇ ਪਰਮਾਤਮਾ ਸਾਰਿਆਂ ਨੂੰ, ਤੇ ਸੋਸ਼ਲ ਮੀਡੀਆ ਹੁਣ ਇਹੋ ਜਿਹਾ ਪਲੇਟਫਾਰਮ ਹੈ, ਸਾਰੇ ਜੁੜੇ ਰਹੋ। ਹੁਣ ਸਾਰੇ ਸਿਆਣੇ ਹੋ ਗਏ ਆ। ਅੱਗੇ ਟਾਵੇਂ ਟਾਵੇਂ ਲੋਕਾਂ ਨੂੰ ਪਤਾ ਹੁੰਦਾ ਸੀਗਾ ਕਿੱਥੇ ਕੀ ਹੋਣਾ, ਪੂਰੀ ਦੁਨੀਆ ਦੀ ਖਬਰ ਪਹੁੰਚ ਜਾਂਦੀ ਆ। ਹੋਇਆ ਅੱਜ ਸਾਰਾ ਕੁਝ ਪਤਾ। ਲਿਆ, ਅੱਜ ਤੈਨੂੰ ਖਵਾਈਏ ਅਮਰੂਦ। ਉਦਾਂ ਖਵਾਏ ਇਹਨੂੰ। ਖਾਣਾ ਈ? ਖਾਣਾ ਈ? ਚਲੋ ਯਾਰ। ਖੜ ਜਾ, ਖੜ ਜਾ, ਖੜ ਜਾ। ਲੈ, ਖਾ ਜਾ। ਖਾ ਜਾ। ਖਾਂਦੀ ਨਹੀਂ। ਮੂੰਹ ਭੱਜ ਗਿਆ ਖਾ ਖਾ ਹਨਾ। ਐ ਹੈਂ, ਤੇਰੇ ਨਖਰੇ। ਹਨਾ ਜੀ? ਚੱਲ ਜਾ ਫਿਰ। ਤੇ ਚਲੋ ਵੀ ਮਿੱਤਰੋ, live ਹੋ ਗਏ, ਬਾਅਦ ਵਿੱਚ ਗੱਲਬਾਤ ਕਰਦੇ ਆਂ ਸ਼ਾਮ ਨੂੰ ਸਾਰੇ। ਕਰਦੇ ਆਂ ਗੱਲ, ਕਰਦੇ ਆਂ ਗੱਲ। ਭਰਾ ਦੇ ਸਬਸਕ੍ਰਾਈਬ ਕਰਕੇ ਫੋਲੋ ਕਰ ਲਓ ਮੇਰੇ ਵੀਰ। ਮਿਲਦੇ ਆਂ ਛੇਤੀ। ਤੇ ਮੈਂ ਗਿਆ ਤੇ ਮਗਰ ਰੌਲਾ ਪਾਉਣ ਡਿਆ ਵੀ ਇਹ ਜਾਨ ਮੇਰੀ ਆ ਜੀ।
ਜਾਨਵਰਾਂ ਦਾ ਹੁਣ ਮੈਨੂੰ ਕੁੱਤੇ ਬਿੱਲੀ ਹਰੇਕ ਨਾਲ ਮੋਹ ਪਿਆਰ ਆ। ਤੇ ਬਾਕੀ ਓਏ ਮੋਟਰ ਤੇ ਨਹਾਉਣ ਇਹ ਵਿਖਾਉਣਾ ਸੀ ਕਿ ਪਿੰਡ ਦੇ ਠੰਡੀ ਛਾਂ ਹੋਇਆ ਹੋਇਆ, ਅੰਬ ਦੇ ਦਰਖਤ ਦੀ ਛਾਂ ਹੋਵੇ ਤੇ ਬੈਠੇ ਹੋਈਏ। ਮਜ਼ਾ ਇੱਥੇ ਹੀ ਆ ਪਿੰਡ ਦੀ ਜ਼ਿੰਦਗੀ ਦਾ। ਪਾਣੀ ਠੰਡਾ ਠਾਰ ਬਰਫ਼, ਤੇ ਨਾਲ ਨਾਲ ਅਸੀਂ ਅਮਰੂਦ ਖਾਈ ਜਾਈਦੇ ਆ, ਜੋ ਕਿ ਪੇਟ ਲਈ ਬੜੇ ਵਧੀਆ। ਇੱਕ ਗੱਲ ਇਹ ਆ, ਖਾ ਕੇ ਵੇਖੋ ਡੇਲੀ ਦੇ ਦੋ ਤਿੰਨ ਅਮਰੂਦ, ਤੇ ਭੁੱਖ ਬਹੁਤ ਲਾਉਂਦੇ ਆ। ਜਿਹਨੂੰ ਵੀਰਾਂ ਨੂੰ ਭੁੱਖ ਨਹੀਂ ਨਾ ਲੱਗਦੀ, ਉਹ ਅਮਰੂਦ ਤੋਂ ਬਹੁਤ ਭੁੱਖ ਲੱਗਦੀ ਹੈ ਉਹਦੇ ਨਾਲ। ਵੈਸੇ ਵੀ ਬਹੁਤ ਵਧੀਆ ਲਾਹੇਵੰਦ ਜਿਹੀ ਚੀਜ਼ ਆ। ਫਲ ਸਾਰੇ ਠੀਕ ਆ, ਫਲ ਫਰੂਟ ਵਗੈਰਾ, ਪਰ ਇਹ ਕੁਝ ਜ਼ਿਆਦਾ ਹੀ ਬੈਟਰ ਆ। ਮੈਨੂੰ ਪਸੰਦ ਜ਼ਿਆਦਾ ਅਮਰੂਦ, ਪਪੀਤਾ ਤੇ ਕੇਲਾ। ਕਿਉਂ ਜਾਨੂ, ਕੀ ਪਸੰਦ ਈ ਅਮਰੂਦ? ਇਹ ਚਾਰ ਪੰਜ ਚੱਬ ਗਈ ਤੇ ਸੁੱਟੀ ਜਾਂਦੀ। ਆ ਇਹਦੇ ਲਈ ਆਵੇ ਅਸੀਂ ਨੇ ਤੋੜ ਤੋੜ ਕੇ ਇੱਥੋਂ ਖਾਈ ਜਾਣੇ ਹੁਣ। ਮੌਜਾਂ ਵੱਜੀਆਂ ਨਾ। ਉਥੇ ਸ਼ਹਿਰ 'ਚ ਪਤਾ ਨਹੀਂ ਰੱਖੀ ਕਿ ਡੇਅਰੀ ਵਾਲੇ ਨੇ, ਧੁੱਪੇ ਬੱਝੀ ਵਿਚਾਰੀ। ਇਹ ਛੋਟੇ ਬੱਚਾ ਤੇ ਮੈਨੂੰ ਤਰਸ ਹੀ ਆਇਆ ਇੱਕ, ਮੈਂ ਰੱਖਣੀ ਵੀ ਸੀ ਇਹ ਚੀਜ਼ ਵੱਲ। ਮੈਨੂੰ ਤਰਸ ਆਇਆ, ਮੈਂ ਇੱਥੇ ਧੁੱਪੇ ਬੱਝੀ ਆ ਤੇ ਇਹਦਾ ਵਿਚਾਰੀ ਦਾ ਪੁੱਛਣ ਗਿੱਛਣ ਨਹੀਂ ਡਿਆ। ਤੇ ਉਹ ਜਦੋਂ ਮੈਂ ਲਿਆ ਕੇ ਇਹਨੂੰ ਪੱਠਾ ਦੱਥਾ ਪਾਇਆ ਆ ਕੇ, ਤੇ ਇੱਥੇ ਸਾਡੇ ਦਰਖਤ ਹੀ ਦਰਖਤ ਆ ਤਕਰੀਬਨ। ਆਹ ਵੇ ਨਿੰਮ ਦਾ ਵਾ ਇੱਧਰ, ਸਾਰੇ ਫਲ ਫਰੂਟ ਤਕਰੀਬਨ ਇੱਧਰ, ਬਾਕੀ ਬੈਕ ਸਾਈਡ ਦਰਖਤ ਹੀ ਦਰਖਤ ਹੈ ਇੱਥੇ ਪੂਰਾ। ਹੁਣ ਨਾ ਚੁੱਪ ਕਰਕੇ ਤੇ ਬਹਿ ਜਾ। ਇਹਨੂੰ ਕਹਿੰਦੇ ਪਿੰਡ 'ਚ ਨਜ਼ਾਰੇ। ਚੰਗਾ ਵੀ ਮਿੱਤਰੋ, ਹੱਸਦੇ ਵੱਸਦੇ ਰਹੋ। ਐਤਵਾਰ ਬਹਿ ਜੀਦਾ ਯਾਰਾਂ ਨਾਲ। ਲਵ you bro ਸਾਰੇ।